ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਦੋਸਤੋ, ਮਾਂ ਅਤੇ ਧੀ ਦਾ ਜਿਹੜਾ ਰਿਸ਼ਤਾ ਗਾ, ਉਹ ਬਹੁਤ ਹੀ ਨਜ਼ਦੀਕੀ ਦਾ ਰਿਸ਼ਤਾ ਮੰਨਿਆ ਜਾਂਦਾ, ਪਰ ਕਈ ਵਾਰ ਧੀ ਐਸੀਆਂ ਗਲਤ ਹਰਕਤਾਂ ਦੇ ਵਿੱਚ ਪੈ ਜਾਂਦੀ ਹੈ ਅਤੇ ਜਦੋਂ ਉਹਨੂੰ ਮਾਂ ਰੋਕਦੀ ਹੈ ਤਾਂ ਉਸਨੂੰ ਬੁਰਾ ਲੱਗਦਾ। ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਇਸ ਦੇ ਆਧਾਰਿਤ ਹੈ, ਕਿਵੇਂ ਇੱਕ ਕਲਯੁਗੀ ਧੀ ਨੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਿਰਫ ਮਾਂ ਦਾ ਕਸੂਰ ਇਹ ਸੀ ਕਿ ਮਾਂ ਆਪਣੀ ਧੀ ਨੂੰ ਬੁਰੇ ਕੰਮਾਂ ਤੋਂ ਰੋਕਦੀ ਟੋਕਦੀ ਸੀ। ਇਹ ਗੱਲ ਆ ਜਿਹੜੀ ਧੀ ਨੂੰ ਚੰਗੀ ਨਹੀਂ ਲੱਗੀ ਅਤੇ ਧੀ ਨੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸਤੋ, ਜਿਹੜੀ ਪੂਰੀ ਘਟਨਾ ਹੈ, ਇਹ ਪੱਛਮੀ ਬਿਹਾਰ ਦੀ ਹੈ। ਕੀ ਹੋਇਆ ਦੋਸਤੋ, ਮੰਜੂ ਦੇਵੀ ਨਾਂ ਦੀ ਔਰਤ ਅਕਸਰ ਆਪਣੀ ਧੀ ਸੋਨੀ ਨੂੰ ਅਣਜਾਣ ਮੁੰਡਿਆਂ ਨਾਲ ਗੱਲਬਾਤ ਕਰਨ ਤੋਂ ਰੋਕਦੀ ਰਹਿੰਦੀ ਸੀ, ਕਿਉਂਕਿ ਜਿਹੜੀ ਸੋਨੀ ਸੀ ਉਹ ਅਕਸਰ ਫੋਨ ਉੱਤੇ ਬਹੁਤ ਸਾਰੇ ਮੁੰਡਿਆਂ ਨਾਲ ਗੱਲਬਾਤ ਕਰਦੀ ਰਹਿੰਦੀ ਸੀ। ਪਰ ਜਿਹੜੀ ਇਹ ਗੱਲ ਹੈ, ਇਹ ਸੋਨੀ ਦੀ ਮਾਂ ਨੂੰ ਚੰਗੀ ਨਹੀਂ ਸੀ ਲੱਗਦੀ। ਪਰ ਸੋਨੀ ਇਸ ਗੱਲ ਤੋਂ ਗੁੱਸੇ ਸੀ, ਕਿਉਂਕਿ ਸੋਨੀ ਦੇ ਮਨ ਦੇ ਵਿੱਚ ਇਹ ਸੀ ਵੀ ਮੈਨੂੰ ਮੇਰੀ ਮਾਂ ਰੋਕੇ ਟੋਕੇ ਨਾ। ਅਤੇ ਇਸੇ ਗੱਲ ਨੂੰ ਲੈ ਕੇ ਸੋਨੀ ਅਤੇ ਉਸਦੀ ਮਾਤਾ ਦੇ ਵਿਚਕਾਰ ਬਹੁਤ ਜ਼ਿਆਦਾ ਝਗੜਾ ਵੱਧ ਜਾਂਦਾ ਹੈ। ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਸੋਨੀ ਆਪਣੀ ਮਾਤਾ ਦੇ ਸਿਰ ਦੇ ਵਿੱਚ ਕੁਹਾੜੀ ਮਾਰਦੀ ਹੈ ਅਤੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਕੇ ਉੱਥੋਂ ਫਰਾਰ ਹੋ ਜਾਂਦੀ ਹੈ। ਇੰਨਾ ਹੀ ਨਹੀਂ ਦੋਸਤੋ, ਪਹਿਲਾਂ ਤਾਂ ਸੋਨੀ ਆਪਣੀ ਮਾਤਾ ਦੇ ਖੂਨ ਨਾਲ ਲੱਥਪੱਥ ਕੱਪੜੇ ਧੋਂਦੀ ਹੈ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਵੀ ਇਹ ਕਤਲ ਕੀਤਾ ਗਿਆ। ਉਸ ਤੋਂ ਬਾਅਦ ਸੋਨੀ ਆਪਣੀ ਮਾਂ ਦੀ ਲਾਸ਼ ਨੂੰ ਘਰ ਦੇ ਵਿੱਚ ਸੁੱਟ ਕੇ ਅਤੇ ਨਾਲ ਹੀ ਜਿਹੜੀ ਉਹ ਕੁਹਾੜੀ ਸੀ ਉੱਥੇ ਸੁੱਟ ਕੇ ਬਾਹਰੋਂ ਦਰਵਾਜ਼ਾ ਲਾ ਕੇ ਉੱਥੋਂ ਫਰਾਰ ਹੋ ਜਾਂਦੀ ਹੈ। ਪੰਜ ਜਨਵਰੀ ਨੂੰ ਜਦੋਂ ਪੁਲਿਸ ਨੂੰ ਪਤਾ ਲੱਗਦਾ ਤਾਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਡੀ ਐਸ ਪੀ ਰੰਜਨ ਕੁਮਾਰ ਨੇ ਦੱਸਿਆ ਕਿ ਸੋਨੀ ਉਸੇ ਦਿਨ ਫਰਾਰ ਹੋ ਗਈ ਸੀ ਜਿਸ ਦਿਨ ਇਸ ਨੇ ਆਪਣੀ ਮਾਂ ਦਾ ਕਤਲ ਕੀਤਾ, ਕਿਉਂਕਿ ਸੋਨੀ ਅਕਸਰ ਮੁੰਡਿਆਂ ਨਾਲ ਗੱਲਬਾਤ ਕਰਦੀ ਸੀ ਅਤੇ ਉਸਦੀ ਮਾਤਾ ਉਸ ਨੂੰ ਰੋਕਦੀ ਸੀ। ਇਸੇ ਗੱਲ ਤੋਂ ਲੈ ਕੇ ਸੋਨੀ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਚਾਰ ਦਿਨਾਂ ਦੀ ਕਾਰਵਾਈ ਤੋਂ ਬਾਅਦ ਪੰਜ ਤਰੀਕ ਨੂੰ ਜਦੋਂ ਘਰ ਦਾ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਖੂਨ ਨਾਲ ਲੱਥਪੱਥ ਲਾਸ਼ ਘਰ ਦੇ ਵਿੱਚੋਂ ਪੁਲਿਸ ਨੇ ਬਰਾਮਦ ਕੀਤੀ ਅਤੇ ਉਸ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਅਤੇ ਚਾਰ ਦਿਨਾਂ ਦੀ ਮਿਹਨਤ ਤੋਂ ਬਾਅਦ, ਕਿਉਂਕਿ ਸੋਨੀ ਨੂੰ ਫੜਨ ਵਾਸਤੇ ਤਕਰੀਬਨ ਚਾਰ ਦਿਨ ਲੱਗ ਗਏ, ਤਾਂ ਆਖਰਕਾਰ ਸੋਨੀ ਨੂੰ ਚਾਰ ਦਿਨਾਂ ਬਾਅਦ ਪੁਲਿਸ ਨੇ ਫੜ ਲਿਆ ਅਤੇ ਉਸ 'ਤੇ ਬਣਦੀਆਂ ਧਾਰਾਵਾਂ ਤਹਿਤ ਕਾਰਵਾਈ ਹੈ ਜਿਹੜੀ ਉਹ ਕਰ ਦਿੱਤੀ ਗਈ ਆ। ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ ਤੇ ਮਿਲਦੇ ਆਪਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।